ਕਾਲੇ ਜਿਹੇ ਹੋ ਗਏ ਪਿਆਜ਼।
ਹੈਂ?
ਸਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਹਮਣੇ ਦੋ ਪਪੀਤੇ ਤੋੜ ਲਏ।
ਮੈਂ ਲਿਆ ਤੋੜ ਕੇ।
ਹੂੰ ਮੈਂ ਕਿਹਾ ਪਪੀਤੇ ਰਹਿਣ ਦੋ।
ਹੂੰ।
ਤੇ ਮੈਂ ਨਾ ਇੱਧਰ ਤੜਕਾ ਲਾਇਆ, ਮੈਂ ਨਾ ਥੋੜਾ ਜਿਹਾ ਅੰਦਰ ਹਵਾ ਲੈਣ ਚਲੀ ਗਈ। ਮੈਂ ਕਿਹਾ ਚੱਲ ਅੰਦਰ ਯੂਵੀ ਏਸੀ ਲਾਈ ਬੈਠਾ, ਮੈਂ ਥੋੜਾ ਜਿਹਾ ਠੰਡਾ ਆ, ਠੰਡੀ ਜਿਹੀ ਹੋਇਆ ਵਾ। ਆਣ ਸਾਰ ਨਾ ਪਿਆਜ਼ ਤੇ ਜਿਹੜੇ ਕਾਲੇ ਹੋ ਗਏ ਥੋੜੇ ਥੋੜੇ, ਪਰ ਕੋਈ ਚੱਕਰ ਨਹੀਂ। ਇਹ ਤਾਂ ਜਿਹੜੇ ਜਦ ਦਾਲ 'ਚ ਪੈਣੇ ਆ ਨਾ, ਇਹ ਤਾਂ ਪਹਿਲਾਂ ਵਾਂਗ ਨਾਰਮਲ ਹੋ ਜਾਣੇ, ਠੀਕ ਹੋ ਜਾਣੇ। ਅਸੀਂ ਬਣਾਈ ਆ ਹੁਣ ਮੂੰਗੀ ਛੋਲਿਆਂ ਦੀ ਦਾਲ। ਪਹਿਲਾਂ ਨਾ ਕੋਫਤਿਆਂ ਦੀ ਸਲਾਹ ਤੀ, ਕੋਫਤੇ ਫਿਰ ਤਾਂ ਨਹੀਂ ਬਣਾਏ ਹੈਗੇ ਵੀ ਸਵੇਰੇ ਹੀ ਬਣਾ ਲੂੰਗੀ ਦੋ ਟਾਈਮ ਦੇ। ਤੇ ਮੈਂ ਹੁਣ ਮੈਂ ਕੋਫਤੇ ਉਹ ਰੱਖ ਲੈਣੇ, ਕੋਫਤੇ ਬਣਾ ਕੇ ਰੱਖ ਲੂੰਗੀ, ਆਲੂ ਉਬਾਲ ਕੇ ਰੱਖ ਲੂੰਗੀ। ਫਿਰ ਸਵੇਰੇ ਜਦ ਯੂਵੀ ਸਕੂਲ ਜਾਊਗਾ ਫਿਰ ਮੈਂ ਨਾ ਤੜਕਾ ਲਾ ਦੂੰਗੀ। ਫਿਰ ਮੈਂ ਸਵੇਰੇ ਤੜਕਾ ਲਾ ਦੂੰਗੀ ਦੋ ਟਾਈਮ ਦਾ, ਕਿਉਂਕਿ ਨਾ ਹੁਣ ਮਤਲਬ ਵੀ ਜੇ ਮੈਂ ਹੁਣ ਕਰੂੰਗੀ ਤਾਂ ਸਵੇਰੇ ਫਿਰ ਬਣਾਉਣੀ ਪਊਗੀ ਸਬਜ਼ੀ। ਫਿਰ ਸ਼ਾਮ ਨੂੰ ਨਾ ਇੰਨੀ ਕੁਝ ਜ਼ਿਆਦਾ ਖਾਂਦੇ ਨਹੀਂ। ਜਿਹੜੀ ਇਹ ਦਾਲ ਹੈ ਮੂੰਗੀ ਛੋਲਿਆਂ ਦੀ, ਇਹ ਕਾਫੀ ਲੱਗ ਜਾਂਦੀ ਹੈ, ਇਹ ਇਹ ਖਾ ਲੈਂਦੇ ਨੇ ਵਧੀਆ। ਇਹ ਤਾਂ ਯੂਵੀ ਵੀ ਖਾ ਲੈਂਦਾ, ਬਹੁਤ ਸਾਰੇ ਖਾ ਲੈਂਦੇ ਆ, ਮੈਨੂੰ ਵੀ ਬਹੁਤ ਪਸੰਦ ਆ। ਮੈਨੂੰ ਕੋਫਤਿਆਂ ਦੀ ਵੀ ਪਸੰਦ ਹੈ, ਪਰ ਐਂ ਵੀ ਚੱਲ ਹੁਣ ਉਹ ਦੋ ਟਾਈਮ ਦੇ ਸਵੇਰੇ ਬਣਾ ਲੂੰਗੀ। ਹੁਣ ਸ਼ਾਮ ਨੂੰ ਬਸ ਕੋਫਤੇ ਬਣਾ ਕੇ ਰੱਖ ਦੇਣੇ ਤੇ ਆਲੂ ਉਬਾਲ ਕੇ ਰੱਖ ਦੇਣੇ, ਸਵੇਰੇ ਸਾਜਰੇ ਫਿਰ ਲਾ ਦੇਣਾ ਪੰਜ ਵਜੇ ਉੱਠ ਕੇ ਆਪਾਂ ਤੜਕਾ। ਤੇ ਆ ਠੰਡਾ ਹੋ ਗਿਆ, ਦਾਲ ਤਾਂ ਹਜੇ ਬਣ ਰਹੀ ਹੈ, ਦੇਖੋ ਕਾਲਾ ਪੀਲਾ ਜਿਹਾ ਹੋ ਗਿਆ ਨਾ।
ਹੋਰ।
ਚੱਲ ਕੋਈ ਨਾ, ਸੈੱਟ ਹੋ ਜਾਊਗਾ ਦਾਲ 'ਚ ਜਾ ਕੇ। ਨਾਲੇ ਨਾ ਚੀਜ਼ ਇਹ ਚੀਜ਼ ਆ ਜਿਹੜੀ ਆਹ ਤੜਕਾ ਦਾਲ 'ਚ ਕਰੰਚੀ ਕਰੰਚੀ ਵਧੀਆ ਲੱਗਦਾ ਤੜਕਾ। ਫਿਰ ਤੜਕਾ ਤਾਂ ਹੀ ਕਹਿੰਦੇ ਨੇ ਤੜਕਾ, ਇਸੇ ਨੂੰ ਕਹਿੰਦੇ ਨੇ ਤੜਕਾ। ਤੇ ਦਾਲ ਦੇਖੋ ਜੀ ਆਪਣੀ ਬਣ ਗਈ, ਤੇ ਆਹ ਪਿਆਜ਼ ਨਾ ਕਾਲੇ ਕਾਲੇ ਹੋ ਗਏ ਤੇ ਐਂ ਲੱਗ ਰਿਹਾ ਉੱਪਰ ਕੀੜੇ ਤੈਰ ਰਹੇ ਹੁੰਦੇ ਆ ਜਿਵੇਂ। ਤੇ ਗਾ ਦਾਲ ਐਨ ਗਾੜੀ ਬਣ ਗਈ। ਮੈਂ ਨਾ ਖਾ ਕੇ ਦੇਖਦੀ ਆ, ਕੌਲੀ ਨਾ ਕੋਲੀ ਰੱਖੀ ਹੋਈ ਆ ਮੈਂ ਸਾਂਭ ਕੇ, ਸਾਂਭ ਕੇ ਰੱਖੀ ਹੋਈ ਹੈ, ਖਾ ਕੇ ਦੇਖਣੀ ਹੈ। ਅੰਦਰ ਤੇ ਬਾਹਰ ਤੇ ਕੱਢ ਲਿਆਈ ਕੁੱਕਰ, ਹੁਣ ਮੈਂ ਮਾਂਜ ਕੇ ਆਨੀ ਆ, ਫਿਰ ਉਹ ਤੋਂ ਬਾਅਦ ਆਟਾ ਗੁੰਨੂੰਗੀ। ਦਾਲ ਸਭ ਦੀ ਫੇਵਰੇਟ ਹੁੰਦੀ ਆ।
ਤਰਿਆ ਲਿਫਾਫਾ।
ਨਾ ਨਾ ਕੋਫਤੇ ਪਾਤੇ,
ਅੱਛਾ।
ਇੱਕ ਪੂਰ ਪਾਤਾ, ਦੂਜਾ ਪਊਗਾ ਹੁਣ।
ਹਾਂ।
ਲਓ ਜੀ, ਆਪਾਂ ਨਾ ਅੱਜ ਰਸੋਈ ਚੋਂ ਨਹੀਂ ਨਿਕਲਣਾ ਬਾਹਰ, ਕਿਉਂਕਿ ਅੱਜ ਰਸੋਈ ਦਾ ਕੰਮ ਜ਼ਿਆਦੇ ਆ। ਤੇ ਮੈਂ ਨਾ ਦੂਜੇ ਹੱਥ ਨਾਲ ਫੜਿਆ ਹੋਇਆ ਏ। ਇਹ ਤੇ ਪਹਿਲਾਂ ਕੋਫਤੇ ਵੀ ਹੁਣ ਮੈਂ ਕਾਲੇ ਕਰਦਾ, ਜਿਵੇਂ ਪਿਛਲੀ ਵਾਰ ਮੈਂ ਉਹ ਕੀ ਕਰਿਆ ਸੀ, ਤੜਕਾ ਕਾਲਾ ਕਰਿਆ ਤਾਂ ਪਹਿਲਾਂ। ਮੈਂ ਕੋਫਤੇ ਫਟਾਫਟ ਕੱਢ ਲੈਂਦੀ ਆ।
ਦੇਖੋ, ਹੁਣ ਤੁਸੀਂ ਐ ਨਾ ਕਹੋ ਵੀ ਤੁਸੀਂ ਭੈਣੇ ਕੋਫਤੇ ਵੀ ਕਾਲੇ ਕਰਤੇ। ਆ ਦੇਖ, ਕੋਫਤੇ ਤਾਂ ਸੈੱਟ ਹੋ ਜਾਣਗੇ, ਕੋਫਤੇ ਵੀ ਤੜਕਾ ਸੈੱਟ ਹੋ ਗਿਆ ਤਾਂ ਕੋਫਤੇ ਵੀ ਸੈੱਟ ਹੋ ਜਾਣਗੇ, ਕਰੰਚੀ ਕਰੰਚੀ ਕੋਫਤੇ। ਜੇ ਆਪਾਂ ਘੀਆ ਨਾ ਖਾਵੇ ਖਾਈਏ ਨਾ, ਕੋਫਤੇ ਬਣਾ ਕੇ ਖਾ ਲਓ, ਐ ਲੱਗਦਾ ਜਿਵੇਂ ਪਕੌੜੇ ਖਾ ਰਹੇ ਆ। ਲਓ ਜੀ, ਹੁਣ ਮੈਂ ਅੱਜ ਰਸੋਈ ਚੋਂ ਨਿਕਲੀ, ਗਰਮੀ ਇੰਨੀ ਹੋ ਰਹੀ ਹੈ। ਹੁਣ ਮੈਂ ਨਾ ਆ ਦੇਖੋ ਧੂੰਆਂ ਨਿਕਲ ਰਿਹਾ, ਮੈਂ ਗੈਸ ਪਰ ਘੱਟ ਕਰਤਾ, ਹੁਣ ਧੂੰਆਂ ਜਮੇ ਠੰਡਾ ਹੋ ਜਾਊਗਾ ਤੇਲ। ਹੁਣ ਮੈਂ ਹੱਥ ਧੋ ਕੇ, ਮਤਲਬ ਥੋੜ੍ਹਾ ਜਿਹਾ ਗਿੱਲਾ ਕਰਕੇ ਹੱਥ, ਫੇਰ ਮੈਂ ਉਹ ਇਹਦੇ ਨਾਲ ਉਹ ਕਰਦੀ ਹੁੰਦੀ ਆ। ਆਹ ਦੇਖੋ, ਫਿਰ ਨਾ ਬੇਸਣ ਆ ਜਿਹੜਾ ਉਹ ਹੱਥਾਂ ਨੂੰ ਨਹੀਂ ਲੱਗਦਾ। ਐਵੇਂ ਹੀ ਗੁਲਗੁਲੇ ਬਣਾਉਂਦੇ ਹੁੰਦੇ ਆ, ਐਵੇਂ ਹੀ ਪਕੌੜੇ। ਕੋਫਤੇ ਬਣਾ ਕੇ ਰੱਖ ਦੇਣੇ ਆਪਾਂ, ਪਰ ਸਬਜ਼ੀ ਇਹਦੀ ਸਵੇਰੀ ਬਣੂਗੀ ਕਿਉਂਕਿ ਉਹ ਵੀ ਨੇ ਜਾਣਾ ਸਕੂਲ। ਤਾਜ਼ੀ ਬਣਾ ਲਾਂਗੇ ਦੋ ਟਾਈਮ ਦੀ। ਨਾਲੇ ਹਨੇਰੀ ਤੂਫਾਨ ਝੱਖੜ ਦੱਸਿਆ ਹੋਇਆ, ਜੇ ਸਵੇਰੇ ਹਵਾ ਨਾ ਚੱਲੀ ਫਿਰ ਚੁੱਲ੍ਹੇ 'ਤੇ ਸਬਜ਼ੀ ਸਾਜਰੇ ਬਣ ਜੂਗੀ। ਫਿਰ ਐ ਸ਼ਾਮ ਨੂੰ ਜੇ ਹਵਾ ਤੂਫਾਨ ਤੇਜ਼ ਆ ਗਿਆ, ਫਿਰ ਸ਼ਾਮ ਨੂੰ ਨਾ ਬਣੀ ਸਬਜ਼ੀ ਹੈ ਨਾ, ਫਿਰ ਔਖਾ ਹੋ ਜਾਣਾ। ਸਬਜ਼ੀ ਦੇਖੋ, ਗੈਸ 'ਤੇ ਤਾਂ ਹੈ ਨਾ ਸਾਰੀ ਦੁਨੀਆ ਕੰਮ ਕਰਦੀ ਆ, ਪਰ ਐਂ ਵੀ ਸਾਨੂੰ ਹੁਣ ਚੁੱਲ੍ਹੇ ਦੀ ਆਦਤ ਪਈ ਵੀ ਆ, ਇਸ ਕਰਕੇ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ। ਗੈਸ ਵਾਲੀਆਂ ਨਾ ਸਾਨੂੰ ਦਾਲ ਸਬਜ਼ੀਆਂ ਬਿਲਕੁਲ ਪਸੰਦ ਨਹੀਂ, ਮੈਨੂੰ ਤਾਂ ਜਮਾਂ ਹੀ ਨਹੀਂ, ਪਤਾ ਨਹੀਂ ਕਾਹਤੇ ਮੈਨੂੰ ਆਦਤ ਪੈ ਗਈ। ਚਲੋ ਹੁਣ ਮੈਂ ਕੋਫਤੇ ਬਣਾ ਦਾਂ, ਕਿਉਂਕਿ ਇੱਕ ਹੱਥ ਨਾਲ ਫੋਨ, ਦੂਜੇ ਹੱਥ ਨਾਲ ਆਹ ਕੋਫਤੇ ਬਣਦੇ ਨਹੀਂ, ਕੰਮ ਨਹੀਂ ਹੁੰਦਾ। ਮੈਂ ਕੋਫਤੇ ਬਣਾ ਨਾ। ਸੁਸਰੀਆਂ ਚੱਕ ਚੱਕ ਕੇ ਸਾਡੇ ਪਰ ਗੇਰ ਰਿਹਾ ਤਾਂ ਹੁਣ ਜਦ ਆਪਣੀ ਵਾਰੀ ਆਈ ਕਹਿੰਦਾ ਬਾਹਰ ਜਾਣਾ ਏ। ਆ ਦੇ ਆ ਦੇ ਆ ਦੇ, ਹੁਣ ਜਦ ਆਪਣੀ ਵਾਰੀ ਉੱਪਰ ਵੀ ਆ ਦੇਖੋ, ਆ ਦੇਖੋ, ਸਿਰ ਮਾਰ ਰਿਹਾ ਬੈੱਡਾਂ ਨਾਲ। ਆ ਦੇਖੋ, ਆ ਦੇਖੋ, ਆ ਦੇਖੋ, ਸਾਡੇ ਪਰ ਨਾ ਸੁਸਰੀ ਗੇਰ ਰਿਹਾ ਤਾਂ ਚੱਕ ਆੜ ਜਾਈਓ ਵੀ ਆਦੇ ਮਾਰ ਰਿਹਾ ਉਹਦੇ, ਉਹਨੂੰ ਮਾਰ ਦੂੰਗਾ ਕਹਿੰਦਾ। ਆਦੇ ਉਹਦੇ ਮਾਰ ਦੂੰਗਾ, ਮਾਰ ਦੇ ਉਹ ਨਹੀਂ ਗੇਰਦੇ ਪੁੱਤ, ਬਾਊ ਨਹੀਂ ਗੇਰਦੇ, ਹੁਣ ਨਹੀਂ ਗੇਰਦੇ ਹੈ। ਬਾਹਰੇ ਗਿਆ ਤਾਂ ਹੱਸ ਰਿਹਾ, ਦੇਖੀ ਹੱਸ ਰਿਹਾ ਮੇਰਾ ਪੁੱਤ।
ਆ
ਆ ਦੇਖ, ਆ ਦੇਖ, ਆ ਦੇਖ ਕਿਵੇਂ ਚਿਮੜਿਆ। ਓਏ ਨਾ ਬਸ।
ਲੱਗੀ ਵੀ ਨਹੀਂ ਹੈਗੀ।
ਸੁਣਦਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਪੀੜੀ ਲੈ ਕੇ ਆ, ਪੀੜੀ ਤੇ ਬਿਨਾਂ ਨਾ ਬੈਠੇ ਗਠੇ ਹੈ ਨਹੀਂ। ਮੈਂ ਗਠੇ ਦੇਖੇ ਟੋਕਰੀ 'ਚ ਗਠਾ ਕੋਈ ਨਹੀਂ।
ਗਠੇ ਫਿਰ ਕੱਲ੍ਹ ਦੱਸਣਾ ਤਾ।
ਹੋਰ ਕੋਈ ਲੈ ਕੱਲ ਕਿਉਂ, ਕੱਲ ਸਾਰਿਆਂ ਨੇ ਦੇਖੇ ਤਾਂ ਹੈ ਤੇ ਹੁਣ ਅੱਗੇ ਵੀ
ਦੱਸਣਾ ਤਾਂ ਤੁਹਾਨੂੰ ਬਣਦਾ।
ਹੈਂ
ਤੁਹਾਡਾ ਦੱਸਣਾ ਬਣਦਾ ਵੀ ਗਠੇ ਹੈ ਨਹੀਂ।
ਲੈ ਅੱਗੇ ਇਕੱਲੀ ਮੈਂ ਥੋੜਾ ਮੰਗਵਾਉਂਦੀ ਹੁੰਦੀ। ਮੈਨੂੰ ਐ ਵੀ ਟੋਕਰੀ ਖਾਲੀ ਹੈ ਤਾਂ ਸਾਰਿਆਂ ਨੇ ਦੇਖ ਲਏ ਬਸ। ਅੱਗੇ ਵੀ ਤਾਂ ਦੇਖ ਕੇ ਹੀ ਆਪਣੇ ਆਪੇ ਲਿਆਉਂਦੇ ਆ। ਮੈਨੂੰ ਐ ਤਾਂ ਵੀ ਆ ਜਾਣਗੇ ਤੁਰ ਕੇ, ਪਰ ਤੁਰ ਕੇ ਆਏ ਹੀ ਨਹੀਂ ਹੈਗੇ ਗੱਠੇ ਕੱਲ। ਲੋ ਜੀ, ਸਵੇਰ ਦਾ ਹੈਗਾ ਟਾਈਮ। ਮੈਂ ਚੁੱਲ੍ਹੇ 'ਚ ਨਾ ਅੱਗ ਕੋਈ ਨਹੀਂ ਬਾਲਣੀ ਹੈਗੀ। ਮੈਨੂੰ ਐ ਬਸ ਵੀ ਇਹਨੂੰ ਉਹ ਬਣਾ ਕੇ ਰੱਖਦਾ, ਫਿਰ ਟਾਈਮ ਸਿਰ ਇਹਨੂੰ ਸੀਂਖ ਲਾਉਂਗੀ। ਉਹ ਲਿਆ ਕੇ ਲਿਫਾਫਾ ਲਫੂਫਾ ਲਿਆ ਕੇ ਲਾਉਂਦੀ ਹਾਂ। ਅੱਜ ਹਵਾ ਜਿਹੜੇ ਹਿਸਾਬ ਨਾਲ ਕੱਲ ਚੱਲ ਰਹੀ ਤੀ ਉਹ ਤਾਂ ਨਹੀਂ ਹੈਗੀ, ਪਰ ਐ ਆਪਣੀ ਸਬਜ਼ੀ ਬਣ ਜੂਗੀ। ਜੇ ਦਿਨ 'ਚ ਜਾਂ ਸ਼ਾਮ ਨੂੰ ਕਹਿੰਦੇ ਨੇ ਵੀਹ ਇੱਕੀ ਦਾ ਤੂਫਾਨ ਆ, ਫਿਰ ਉਹ ਸਬਜ਼ੀ ਤਾਂ ਬਣ ਜਾਣੀ, ਸਬਜ਼ੀ ਦਾ ਹੀ ਔਖਾ ਹੁੰਦਾ ਏ, ਆਪਣਾ ਕੰਮ ਹੋ ਜਾਊਗਾ। ਤਾਂ ਕਰਕੇ ਬਸ ਫਿਰ ਆ ਭਰ ਕੇ ਧਰਦੀ ਆ, ਇਹਨੇ ਗੱਠੇ ਗੁੱਠੇ ਆ ਜਾਣਗੇ, ਫਿਰ ਗੱਠਾ ਚੀਰ ਕੇ ਫਟਾਫਟ ਤੜਕਾ ਲਾਣਾ ਏ। ਕਿਉਂਕਿ ਯੁਵਰਾਜ ਕਰਕੇ ਨਾ ਫਿਰ ਕੱਲ ਕੋਫਤੇ ਕੱਲ ਬਣਾਉਣੇ ਤੇ, ਪਰ ਕੱਲ ਕੋਫਤੇ ਹੀ ਬਣਾ ਕੇ ਰੱਖੇ ਤੇ ਇਕੱਲੇ, ਸਬਜ਼ੀ ਵੀ ਕੱਲੇ ਬਣਾਉਣੀ ਤੀ। ਫਿਰ ਮੈਂ ਸੋਚਿਆ ਨਹੀਂ ਸਵੇਰੇ ਹੀ ਬਣਾ ਲਾਂਗੇ, ਵੀ ਯੁਵਰਾਜ ਤਾਜ਼ੀ ਬਣਾਉਣੀ ਓ ਪਊਗੀ, ਤਾਂ ਕਰਕੇ ਸਵੇਰੇ ਬਣਾ ਲਾਂਗੇ, ਹੁਣ ਕਿਹੜਾ ਬਣਾਉ। ਫਿਰ ਕੱਲ ਅਸੀਂ ਸ਼ਾਮ ਨੂੰ ਦਾਲ ਕਰ ਲਈ ਤੀ। ਹੁਣ ਦੋ ਟਾਈਮ ਦੀ ਬਣਾ ਕੇ ਰੱਖ ਲੈਣੀ ਬਸ, ਕਿਉਂਕਿ ਗਰਮੀ ਇੰਨੀ ਜ਼ਿਆਦਾ ਏ, ਦੋ ਵਾਰੀ ਮੇਰੇ ਤੋਂ ਕੰਮ ਹੁੰਦਾ ਨਹੀਂ ਹੈਗਾ ਚੁੱਲ੍ਹੇ 'ਤੇ, ਕਿਉਂਕਿ ਚੁੱਲ੍ਹੇ 'ਤੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ। ਗਰਮੀ ਗਰਮੀ ਹੋ ਜਾਂਦੀ ਆ, ਬੁਰਾ ਹਾਲ ਹੋ ਜਾਂਦਾ। ਸ਼ਾਮ ਨੂੰ ਤਾਂ ਫਿਰ ਮੈਂ ਛੇਤੀ ਸਾਰਾ ਛੇ ਵਜੇ ਤੱਕ ਸਾਰਾ ਕੰਮ ਨਿਬੇੜ ਲੈਂਦੀ ਹਾਂ ਚੁੱਲ੍ਹੇ ਦਾ ਸਾਰਾ ਜਿੰਨਾ ਵੀ ਹੈਗਾ ਏ ਹੈ ਨਾ, ਰੋਟੀ ਸਬਜ਼ੀ ਦਾ ਹੋਰ ਸਾਰਾ ਕੁਛ। ਫਿਰ ਮੈਂ ਗੁਰਦੁਆਰਾ ਸਾਹਿਬ ਟਾਈਮ ਸਿਰ ਜਾਣਾ ਹੁੰਦਾ ਹੈ, ਕਿਉਂਕਿ ਅਸੀਂ ਦੋ ਤਿੰਨ ਜਾਣੀਆਂ ਏ, ਤਿੰਨ ਜਾਣੀਆਂ ਵੀ ਅਸੀਂ ਹਮੇਸ਼ਾ ਫਿਰ ਜਾਣਾ ਹੀ ਜਾਣਾ ਏ, ਜੋ ਮਰਜ਼ੀ ਆ ਜਾਣਾ ਹੀ ਜਾਣਾ ਏ, ਕਿਉਂਕਿ ਇੱਕ ਗੁਰਦੁਆਰਾ ਸਾਹਿਬ ਹੀ ਹੁੰਦਾ ਏ ਜਿੱਥੇ ਸਾਰਾ ਦੁਨੀਆ ਦਾ ਸਕੂਨ ਗੁਰਦੁਆਰੇ 'ਚ ਮਿਲਦਾ ਹੈ, ਜਿਹੜਾ ਆਪਾਂ ਨੂੰ ਘਰੇ ਕਦੇ ਨਹੀਂ ਮਿਲ ਸਕਦਾ, ਉਹ ਗੁਰਦੁਆਰਾ ਸਾਹਿਬ ਤੋਂ ਮਿਲਦਾ। ਉੱਥੇ ਤਾਂ ਨਾ ਆਉਣ ਜੀ ਨਹੀਂ ਕਰਦਾ ਜਦ ਅਸੀਂ ਪਾਠ ਕਰਦੇ ਨਾ, ਖਾਸ ਕਰਕੇ ਪਾਠ ਐਂ ਜੀ ਕਰਦਾ ਹੁੰਦਾ ਵੀ ਪਾਠ ਨਾ ਜਿਹੜਾ ਉਹ ਉਹ ਪੰਦਰਾਂ ਵੀਹ ਮਿੰਟ 'ਚ ਨਾ ਖਤਮ ਹੋਵੇ, ਬਸ ਚੱਲੀ ਜਾਵੇ, ਲੰਬਾ ਜਿਹਾ ਚੱਲੀ ਜਾਵੇ, ਅਸੀਂ ਕਰੀ ਰਹੀਏ ਬੈਠੇ ਔਰ ਅਸੀਂ ਉੱਥੇ ਹੀ ਬੈਠੇ ਰਹੀਏ। ਬਹੁਤ ਜੀਅ ਲੱਗਦਾ ਹੈ, ਚਾਹੇ ਕੋਈ ਹੋਵੇ ਗੁਰਦੁਆਰੇ 'ਚ ਨਾ ਹੋਵੇ ਨਾ, ਪਰ ਜੀ ਬਹੁਤ ਲੱਗਦਾ। ਤੇ ਯੂਵੀ ਨੂੰ ਨਾ ਐਤਕੀ ਯੂਵੀ ਨੂੰ ਬਾਹਲਾ ਚੋ ਚੜਿਆ ਪਿਆ ਬਹੁਤ ਜ਼ਿਆਦੇ। ਛੁੱਟੀ ਕੱਲ ਮੈਨੂੰ ਪਤਾ ਕਿਆ ਕਹਿੰਦਾ?
ਹੂੰ।
ਕਹਿੰਦਾ ਮੰਮਾ ਖੁਸ਼ੀਆਂ ਆਉਣ ਵਾਲੀਆਂ ਨੇ। ਮੈਂ ਕਿਹਾ ਖੁਸ਼ੀਆਂ ਨਹੀਂ, ਛੁੱਟੀਆਂ ਆਉਣ ਵਾਲੀਆਂ ਨੇ।
ਛੁੱਟੀਆਂ।
ਮੈਂ ਪਹਿਲੇ ਸਮਝ ਗਈ, ਮੈਂ ਕਿਹਾ ਖੁਸ਼ੀਆਂ ਨਹੀਂ, ਛੁੱਟੀਆਂ ਆਉਣ ਵਾਲੀਆਂ ਨੇ, ਕਿਉਂਕਿ ਐਤਕੀ ਉਹਨੇ ਛੁੱਟੀਆਂ ਕੋਲ ਉੱਥੇ ਜਾਣਾ ਆਪਣੇ ਮਾਮੂ ਕੋਲੇ। ਆ ਗਏ ਗੱਠੇ, ਤੇ ਹੁਣ ਗੱਠੇ ਲਈਏ ਚੀਰ ਫਟਾਫਟ। ਨੇੜੇ ਦੀ ਬਣਾ
ਨੇੜੇ ਹੀ ਆ।
ਆਵਾਜ਼ ਨਹੀਂ, ਮੇਰੀ ਆਵਾਜ਼ ਬਹੁਤ ਘੱਟ ਆਉਂਦੀ ਹੈ, ਤਾਂ ਕਰਕੇ ਨਾ ਮੈਂ ਹਰ ਵੀਡੀਓ ਨੂੰ ਐ ਹੁੰਦਾ ਵੀ ਨੇੜੇ ਤੇ ਬਣਾ ਲਓ ਬਸ। ਹੁਣ ਮੈਂ ਚੁੱਲ੍ਹੇ ਮੂਹਰੇ ਗੰਦ ਪਾ ਰਹੀ ਹਾਂ, ਪਰ ਚੱਕੂੰਗੀ, ਸਾਰਾ ਚੱਕੂੰਗੀ। ਮੈਂ ਕਹਿ ਰਹੀ ਤੀ ਵੀ ਯੂਵੀ ਨੂੰ ਐਤਕੀ ਨਾ ਛੁੱਟੀਆਂ ਦਾ ਬਹੁਤ ਜ਼ਿਆਦਾ ਚਾਅ ਆ, ਕਿਉਂਕਿ ਯੂਵੀ ਨੂੰ ਐ ਵੀ ਐਤਕੀ ਨਾ ਮੈਂ ਛੁੱਟੀਆਂ 'ਚ ਜਾਊਂਗਾ, ਮੈਨੂੰ ਰਮਨਾ ਮਾਮੂ ਲੈਣ ਆਊਗਾ, ਵੀ ਸੋਹਾਣੇ ਜਾਊਂਗਾ। ਸੋਹਾਣੇ ਜਾਣ ਦਾ ਬਹੁਤ ਜ਼ਿਆਦਾ ਚਾਅ ਹੈ ਇਹਨੂੰ, ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੇ ਨਾ ਬਿਲਕੁਲ ਘਰ ਦੇ ਨੇੜੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਆ, ਉਹ ਤਾਂ ਸਭ ਹੀ ਜਾਣਦੇ ਆ ਨਾ। ਐ ਘਰ ਦਾ ਗੇਟ ਕੋਲੇ ਗੁਰਦੁਆਰੇ ਦਾ ਗੇਟ ਆ, ਜਮਾਂ ਹੀ ਦੋ ਮਿੰਟ ਦਾ ਵੀ ਰਸਤਾ ਨਹੀਂ ਹੈਗਾ ਹੈ ਨਾ, ਘਰ ਦੇ ਸਾਹਮਣੇ ਹੀ। ਅਤੇ ਕਿੰਨੀ ਵਧੀਆ ਗੱਲ ਹੈ ਹੈ ਨਾ, ਕਰਮਾਂ ਵਾਲਿਆਂ ਦਾ ਘਰ ਹੁੰਦਾ ਹੈ ਗੁਰਦੁਆਰੇ ਦੇ ਗੇਟ 'ਤੇ, ਬਹੁਤ ਵਧੀਆ ਏ। ਉਹ ਵੀ ਸਿੰਘ ਸ਼ਹੀਦਾਂ ਗੁਰਦੁਆਰੇ ਤਾਂ ਦੂਰ ਦੂਰ ਤੇ ਦੁਨੀਆ ਆਉਂਦੀ ਹੈ, ਸਾਰੇ ਜਾਣਦੇ ਹੀ ਹੈ ਹੈ ਨਾ। ਅਸੀਂ ਅੱਗੇ ਦਸਵੀਂ ਵਾਲੇ ਦਿਨ ਜਾਂਦੇ ਹੁੰਦੇ, ਰੋਜ਼ ਸ਼ਾਮ ਨੂੰ ਜਾਂਦੇ ਹੁੰਦੇ ਤੇ ਜਦ ਮੇਰੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ। ਬਸ ਮੇਰੇ ਭਾਈ ਤੋਂ ਬਾਅਦ ਮੁੜ ਕੇ ਅਸੀਂ ਗੁਰਦੁਆਰਾ ਨਹੀਂ ਦੇਖਿਆ ਹੈਗਾ। ਮੈਂ ਤਾਂ ਮੈਂ ਗੁਰਦੁਆਰਾ ਨਹੀਂ ਦੇਖਿਆ ਹੈਗਾ ਆਪਣਾ, ਦੇਖ ਲਓ ਐਡਾ ਵੱਡਾ ਹੋ ਗਿਆ ਨਾ ਗੁਰਦੁਆਰਾ ਸਾਹਿਬ, ਕਿਉਂਕਿ ਕਿਉਂਕਿ ਬਸ ਜਦ ਗੁਰਦੁਆਰਾ ਬਣ ਰਿਹਾ ਤਾਂ ਉੱਥੇ ਤਾਂ ਅਸੀਂ ਸੇਵਾ 'ਚ ਹੱਥ ਜ਼ਰੂਰ ਵਟਾਇਆ, ਤਾਂ ਮੈਂ ਵਟਾਉਣ ਜਾਂਦੀ ਹੁੰਦੀ ਸੀ ਵੀ। ਹੁਣ ਤਾਂ ਅੱਜ ਬਹੁਤ ਵੱਡਾ ਗੁਰਦੁਆਰਾ ਬਣ ਗਿਆ, ਦੂਰ ਦੂਰ ਤੋਂ ਇੰਨੀ ਭੀੜ ਹੁੰਦੀ ਆ, ਬਹੁਤ ਜ਼ਿਆਦਾ ਭੀੜ ਹੁੰਦੀ ਆ ਉੱਥੇ। ਤਾਂ ਕਰਕੇ ਹੁਣ ਸਾਨੂੰ, ਮੈਨੂੰ, ਹਰੀ ਯੂਵੀ ਨੂੰ ਬਹੁਤ ਚਾਅ ਹੈ ਵੀ ਅਸੀਂ ਇੱਥੇ ਵੀ ਆਪਣੇ ਗੁਰਦੁਆਰੇ 'ਚ ਰੋਜ਼ ਜਾਂਦੇ ਹਾਂ, ਪਾਠ ਕਰਦੇ ਹਾਂ, ਅਸੀਂ ਉੱਥੇ ਵੀ ਗੁਰਦੁਆਰਾ ਘਰ ਦੇ ਮੂਹਰੇ ਆ, ਅਸੀਂ ਤਾਂ ਰੋਜ਼। ਯੂਵੀ ਕਹਿੰਦਾ ਮੰਮਾ ਮੈਂ ਸੇਵਾ ਕਰੇ ਕਰੂੰਗਾ, ਇਹਨੂੰ ਸੇਵਾ ਦਾ ਬਾਹਲਾ ਚਾਅ ਹੁੰਦਾ। ਮੈਂ ਕਿਹਾ ਮੈਂ ਵੀ ਕਰਿਆ ਕਰੂੰਗੀ, ਮੈਂ ਰੋਜ਼ ਉੱਥੇ ਗੁਰਦੁਆਰੇ ਦੇ ਗੁਰਦੁਆਰੇ 'ਚ ਬੈਠੇ ਰਿਹਾ ਕਰੂੰਗੀ, ਕਿਉਂਕਿ ਨਾ ਆਪਣੇ ਪਿੰਡ ਦਾ ਨਜ਼ਾਰਾ ਹੈ ਨਾ ਜਿਹੜਾ ਵੱਖਰਾ ਹੁੰਦਾ।
ਹੋਰ ਕਿਤੇ ਜਾਣ ਦਾ ਇੰਨਾ ਸਕੂਨ ਨਹੀਂ ਮਿਲਦਾ ਹੈਗਾ ਜਿੰਨਾ ਆਪਣੇ ਪਿੰਡ ਜਾ ਕੇ ਸਕੂਨ ਮਿਲਦਾ ਹਨਾ। ਉੱਥੇ ਆਪਾਂ ਨੂੰ ਸਾਰਾ ਕੁਝ ਦਿਖੂਗਾ। ਤੇ ਸਾਡਾ ਪੁਰਾਣਾ ਘਰ ਵੀ ਆ, ਪੁਰਾਣੇ ਘਰ ਉੱਥੇ ਮਤਲਬ ਉੱਥੇ ਜਾ ਤਾਂ ਨਹੀਂ ਸਕਦੇ ਹੈਗੇ ਪੁਰਾਣੇ ਘਰ 'ਚ, ਮੈਂ ਜਾ ਤਾਂ ਨਹੀਂ ਸਕਦੀ, ਪਰ ਤੁਹਾਨੂੰ ਬਾਹਰ ਬਾਹਰ ਤੇ ਮੈਂ ਜ਼ਰੂਰ ਦਿਖਾ ਸਕਦੀ ਹਾਂ। ਅੰਦਰ ਤਾਂ ਨਹੀਂ ਮੈਂ ਜਾ ਸਕਦੀ, ਬਾਹਰ ਬਾਹਰ ਤੇ ਜ਼ਰੂਰ ਦਿਖਾ ਸਕਦੀ ਹਾਂ ਵੀ, ਕਿਉਂਕਿ ਪਹਿਲਾਂ ਕੁਝ ਹੋਰ ਤਾਂ ਉਹ, ਹੁਣ ਕਿਆ ਪਤਾ ਕਿਆ ਬਣ ਗਿਆ ਹੋਵੇ, ਮੈਨੂੰ ਤਾਂ ਕੁਝ ਪਤਾ ਨਹੀਂ। ਆਪਾਂ ਤਾਂ ਕਿੰਨੇ ਸਾਲ ਹੋ ਗਏ, ਮੈਂ ਤਾਂ ਦੇਖਿਆ ਤੱਕ ਨਹੀਂ। ਚਲੋ ਹੁਣ ਮੈਂ ਫਟਾਫਟ ਨਾ ਤੜਕਾ ਲਾ ਲਾਂ, ਹਵਾ ਨਾ ਤੇਜ਼ ਆ ਜੇ ਹਨਾ। ਲਓ ਜੀ, ਹੁਣ ਆਪਾਂ ਸਬਜ਼ੀ ਚ ਮੈਂ ਕਿਹਾ ਕੋਫਤੇ ਪਾਇਆ ਮੋ ਹੈ। ਹਾਂ, ਬਾਹਰ ਤਾਂ ਹਵਾ ਚੱਲ ਰਹੀ ਹੈ। ਲਓ ਜੀ, ਹੁਣ ਆਪਾਂ ਪਾ ਦਈਏ ਸਬਜ਼ੀ 'ਚ ਕੋਫਤੇ। ਰੋਟੀ ਤਾਂ ਅੰਦਰੇ ਬਣਾਵਾਂਗੇ, ਹਵਾ ਬਹੁਤ ਹੈ। ਸਬਜ਼ੀ ਤਾਂ ਫਿਰ ਵਧੀਆ ਜੀ ਨਹੀਂ ਲੱਗਦੀ ਗੈਸ ਦੀ, ਤਾਂ ਕਰਕੇ ਗਾੜੀ ਹੋਣ ਲੱਗ ਗਈ ਤੀ। ਲਓ ਪਾ ਦਈਏ ਕੋਫਤੇ। ਦਸ ਪੰਦਰਾਂ ਮਿੰਟ ਇਹਨੂੰ ਹੋਰ ਰਝਾ ਕੇ ਫਿਰ ਸਬਜ਼ੀ ਆਪਣੀ ਬਣ ਜੂਗੀ। ਧਨੀਆ ਤਾਂ ਪੱਕ ਗਿਆ।
ਧਨੀਆ ਲੈਣਾ ਹੀ
ਹੂੰ, ਥੋੜਾ ਜਿਹਾ ਜੇ ਮਿਲ ਗਿਆ
ਜੋ
ਧਨੀਆ, ਪੱਕ ਗਿਆ ਧਨੀਆ।
ਪੱਕ ਗਏ।
ਸਰਦ ਨਾਲ ਕੱਢਣ ਵਾਲਾ ਰਿਹਾ।
ਇਹ ਨਿੰਬੂ ਦੇ ਥੱਲੇ ਹੈ, ਇਹ ਨਿੰਬੂ ਦੇ ਕੰਡੇ ਜਾਂਦੇ ਨੇ ਚੁੱਭ, ਬਹੁਤ ਬੁਰੇ ਚੁੱਭਦੇ ਨੇ ਇਹ ਸੂਲਾਂ ਵਾਂਗ। ਦੇਖੋ ਧਨੀਆ ਪੱਕਿਆ ਪਿਆ ਏ, ਹੁਣ ਨਾ ਇਹਨੂੰ ਪੱਟ ਕੇ ਹੋਰ ਲਾਵਾਂਗੇ ਉਰੇ, ਨਵਾਂ ਨਵਾਂ ਲੱਗੂਗਾ। ਅੱਜ ਹਵਾ ਬਹੁਤ ਸੋਹਣੀ ਠੰਡੀ ਚੱਲ ਰਹੀ ਹੈ, ਪਰ ਕੰਮ ਨੂੰ ਬੜਾ ਔਖਾ ਹੁੰਦਾ ਏ। ਹੁਣ ਸਾਰੇ ਸਵੇਰ ਦਾ ਟਾਈਮ ਆ, ਆਪਦੇ ਆਪਦੇ ਕੰਮ ਲੱਗ ਗਏ। ਕੋਈ ਚੁੱਲ੍ਹੇ ਦਾ ਕਰ ਰਿਹਾ, ਕੋਈ ਸੁੰਬਰਦੇ ਦਾ ਕਰ ਰਿਹਾ, ਕੋਈ ਧਨੀਆ ਤੋੜਨੇ ਦਾ ਕਰ ਰਿਹਾ, ਕੋਈ ਘੁੰਮਣੇ ਦਾ ਕਰ ਰਿਹਾ। ਸਵੇਰੇ ਸਵੇਰੇ ਮੌਸਮ ਕਿੰਨਾ ਵਧੀਆ ਹੁੰਦਾ ਨਾ, ਹਵਾ ਠੰਡੀ। ਲੋ ਜੀ, ਹਵਾ ਇੰਨੀ ਸੋਹਣੀ ਚੱਲ ਰਹੀ ਹੈ ਨਾ। ਸਵੇ ਸਾਢੇ ਛੇ ਟਾਈਮ ਹੋ ਗਿਆ। ਯੂਵੀ ਨੂੰ ਅੰਦਰ ਹੁਣੇ ਜ਼ੋਰ ਜ਼ੋਰ ਨਾਲ ਕਹਿ ਕੇ ਆਈ ਆ ਵੀ ਸਾਢੇ ਛੇ ਹੋ ਗਏ, ਉੱਠ ਖੜ, ਉੱਠ ਖੜ ਛੇਤੀ, ਸਕੂਲ ਜਾਣਾ। ਫਿਰ ਇੱਕੋ ਲਖਤ ਨਾ ਭੱਜ ਦੌੜ ਕਰਦਾ ਏ। ਅੱਜ ਰੋਟੀ ਤਾਂ ਅੰਦਰੇ ਬਣੂਗੀ ਕਿਉਂਕਿ ਦੋ ਦਿਨ ਦਾ ਤੂਫਾਨ ਦੱਸਿਆ। ਬਸ ਧਨੀਆ ਪਾ ਦਾ ਯੂਵੀ, ਬਸ ਜ਼ਿਆਦਾ ਨਹੀਂ ਪਾਣਾ ਹੈਗਾ ਕਿਉਂਕਿ ਨਾ ਯੂਵੀ ਹਮੇਸ਼ਾ ਧਨੀਏ ਤੇ ਮਨਾ ਕਰਦਾ ਹੈ। ਇੱਕ ਧਨੀਆ, ਇੱਕ ਟਮਾਟਰ, ਬਸ ਧਨੀਆ ਨਾ ਪਾਇਓ, ਐਕਣਾ ਪਾਣਾ ਵੀ ਉਹਨੂੰ ਦਿਖੇ ਨਾ। ਹੋਰ ਵੀ ਰਝਾ ਦਾ ਮਹਾ ਚੱਲ ਚੁੱਲ੍ਹੇ ਭਰੇ ਆ ਸਬਜ਼ੀ ਹਜੇ, ਫਿਰ ਰਿੱਝ ਜਾਂਦਾ ਨਾ, ਫਿਰ ਮੂੰਹ 'ਚ ਫੀਲਿੰਗ ਜੀ ਨਹੀਂ ਆਉਂਦੀ ਹੈਗੀ। ਆ ਨੀ। ਲੋ ਜੀ, ਆਪਾਂ ਹੁਣ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਬਹੁਤ ਹੈ।
ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਅੱਜ ਦਾ ਵਲੌਗ ਜਿਹੜਾ ਅੱਜੇ ਹੁਣ ਸਵੇਰੇ ਬਣਾਇਆ ਏ ਤੇ ਸਵੇਰੇ ਹੀ ਹੁਣ ਦਸ ਵਜੇ, ਨੌ, ਸਾਢੇ ਨੌ ਤੱਕ ਪਾ ਦੇਣਾ ਏ। ਤੇ ਆਪਾਂ ਹੁਣ ਅਗਲੇ ਵਲੌਗ 'ਚ ਤੁਹਾਨੂੰ ਵਧੀਆ ਜਿਹੇ ਵਲੌਗ 'ਚ ਮਿਲਦੇ ਹਾਂ। ਅੱਜ ਦਾ ਤਾਜ਼ਾ ਤਾਜ਼ਾ ਵਲੌਗ ਦੇਖ ਕੇ ਤਾਜ਼ੀ ਤਾਜ਼ੀ ਰੋਟੀ ਖਾਇਓ, ਤਾਜ਼ਾ ਤਾਜ਼ਾ ਵਲੌਗ ਦੇਖਿਓ। ਹੁਣ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਐਂਡ ਕਰਨ ਤੋਂ ਪਹਿਲਾਂ ਪਲੀਜ਼। ਹੁਣ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। Bye bye.